ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਨਿਵਾਸੀਆਂ ਨੂੰ ਬੇਨਤੀ ਆ BSF ਵੱਲੋਂ ਕਿ ਜਿਨ੍ਹਾਂ ਦੀ ਜ਼ਮੀਨ ਤਾਰੋਂ ਪਾਰ ਆ, ਉਹ ਦੋ ਦਿਨਾਂ ਦੇ ਤੱਕ ਤੂੜੀ ਬਣਾ ਲੈਣ ਜਿਨ੍ਹਾਂ ਦੀ ਰਹਿੰਦੀ ਆ। ਉਸ ਤੋਂ ਬਾਅਦ BSF ਵੱਲੋਂ ਗੇਟ ਜਿਹੜੇ ਬੰਦ ਕਰ ਦਿੱਤੇ ਜਾਣਗੇ। ਦੁਬਾਰਾ ਬੇਨਤੀ ਆ ਕਿ ਜਿਨ੍ਹਾਂ ਦੀ ਜ਼ਮੀਨ ਤਾਰੋਂ ਪਾਰ ਆ, ਜਿਨ੍ਹਾਂ ਦੀ ਤੂੜੀ ਰਹਿੰਦੀ ਬਣਾਉਣ ਵਾਲੀ, ਬਣਾ ਲੈਣ। ਉਸ ਤੋਂ ਬਾਅਦ ਜਿਹੜੇ ਗੇਟ ਆ ਬੰਦ ਕਰ ਦਿੱਤੇ ਜਾਣਗੇ।
ਅਟਾਰੀ ਵਾਹਗਾ ਸਰਹੱਦ ਤੇ ਰੋੜਾਵਾਲਾ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਐਲਾਨ ਕਰ ਦਿੱਤਾ ਗਿਆ। ਦਰਅਸਲ ਪਿੰਡ ਦੇ ਸਰਪੰਚ ਤਰਸੇਮ ਸਿੰਘ ਨੇ ਪਿੰਡ ਦੇ ਗੁਰੂ ਘਰ ਦੇ ਵਿੱਚ BSF ਅਧਿਕਾਰੀਆਂ ਦੇ ਕਹਿਣ ਤੇ ਘੋਸ਼ਣਾ ਕੀਤੀ ਹੈ ਤੇ ਇਸੇ ਦਰਮਿਆਨ ਅ, ਗੁਰਦੁਆਰਾ ਸਾਹਿਬ ਦੇ ਬਾਬਾ ਜੀ ਦਾ ਕਹਿਣਾ ਹੈ ਕਿ ਦੋ ਦਿਨ ਦੇ ਅੰਦਰ ਜਿਨ੍ਹਾਂ ਕਿਸਾਨਾਂ ਦੀਆਂ ਜ਼ਮੀਨਾਂ ਅ, ਸੀਮਾ ਪਾਰ ਨੇ, ਉਹ ਦੋ ਦਿਨ ਦੇ ਅੰਦਰ ਆਪਣੀ ਫਸਲ ਕੱਟ ਲੈਣ। ਉਸ ਤੋਂ ਬਾਅਦ ਸੀਮਾ ਬੰਦ ਕਰ ਦਿੱਤੀ ਜਾਵੇਗੀ ਤੇ ਕੋਈ ਵੀ ਕਿਸਾਨ ਬਾਅਦ ਦੇ ਵਿੱਚ ਆਪਣੀ ਫਸਲ ਦੀ ਕਟਾਈ ਨਹੀਂ ਕਰ ਸਕੇਗਾ। ਇਸ ਮੌਕੇ ਪਿੰਡ ਰੋੜਾਵਾਲਾ ਦੇ ਸਰਪੰਚ ਤਰਸੇਮ ਸਿੰਘ ਨੇ ਮੀਡੀਆ ਨੂੰ ਦੱਸਿਆ ਕਿ BSF ਅਧਿਕਾਰੀਆਂ ਵੱਲੋਂ ਇਹ ਆਦੇਸ਼ ਉਹਨਾਂ ਨੂੰ ਮਿਲੇ ਨੇ ਕਿ ਜਿਨ੍ਹਾਂ ਕਿਸਾਨਾਂ ਦੀਆਂ ਜ਼ਮੀਨ ਤਾਰਾਂ ਦੇ ਉਸ ਉਹ ਦੋ ਦਿਨ ਦੇ ਅੰਦਰ ਆਪਣੀ ਫਸਲ ਦੀ ਕਟਾਈ ਕਰ ਲੈਣ, ਕਿਉਂਕਿ ਬਾਅਦ ਦੇ ਵਿੱਚ ਗੇਟ ਬੰਦ ਕਰ ਦਿੱਤੇ ਜਾਣੇ ਨੇ। ਉਹਨਾਂ ਦਾ ਇਹ ਕਹਿਣਾ ਹੈ ਕਿ ਫਸਲ ਉਸ ਤੋਂ ਬਾਅਦ ਕੱਟਣ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਤਾਂ ਸਰਪੰਚ ਤਰਸੇਮ ਸਿੰਘ ਦਾ ਕਹਿਣਾ ਹੈ ਕਿ ਮੁਸ਼ਕਿਲ ਸਮੇਂ ਹੈ, ਇਸ ਕਰਕੇ BSF ਦੇ ਮੋਢੇ ਨਾਲ ਮੋਢਾ ਲਾ ਕੇ ਉਹ ਖੜੇ ਨੇ। ਉਹਨਾਂ ਦਾ ਕਹਿਣਾ ਹੈ ਕਿ ਸਭ ਤੋਂ ਪਹਿਲਾਂ ਦੇਸ਼ ਤੇ ਉਸ ਦੀ ਰਾਖੀ ਹੁੰਦੀ ਹੈ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਆਪਣੇ ਕਿਸਾਨਾਂ ਨੂੰ ਅਪੀਲ ਕਰਦੇ ਹਾਂ ਕਿ ਉਹ ਦੋ ਦਿਨਾਂ ਦੇ ਵਿੱਚ ਹੀ ਫਸਲਾਂ ਦੀ ਕਟਾਈ ਕਰ ਲੈਣ। ਉਧਰ ਹੀ ਪਿੰਡ ਦੇ ਹੋਰ ਲੋਕ ਜਿਹਨਾਂ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਹੈ ਕਿ ਉਹਨਾਂ ਦੀ ਜ਼ਮੀਨ ਜਿਹੜੀ ਹੈ ਉਹ ਸਰਹੱਦ ਦੇ ਪਾਰ ਹੈ ਤੇ BSF ਦੇ ਵੱਲੋਂ ਹੁਣ ਜੋ ਜਾਣਕਾਰੀ ਤੇ ਆਦੇਸ਼ ਦਿੱਤੇ ਗਏ ਨੇ, ਤਾਂ ਅ, ਕਈਆਂ ਦੇ ਵੱਲੋਂ ਆਪਣੀ ਫਸਲ ਦੀ ਕਟਾਈ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ ਤੇ ਪਹਿਲਗਾਮ ਦੇ ਵਿੱਚ ਜਿਹੜੀ ਘਟਨਾ ਹੋਈ ਹੈ ਉਸ ਨੂੰ ਬੇਹੱਦ ਨਿੰਦਣਯੋਗ ਕਰਾਰ ਕੀਤਾ ਗਿਆ। ਫਿਲਹਾਲ ਰਾਸ਼ਟਰੀ ਸੁਰੱਖਿਆ ਦੇ ਮੁੱਦੇ ਨੂੰ ਲੈ ਕੇ BSF ਦੇ ਵੱਲੋਂ ਜਾਰੀ ਆਦੇਸ਼ਾਂ ਦੀ ਲੋਕ ਵੀ ਪਾਲਣਾ ਕਰਦੇ ਨਜ਼ਰ ਆ ਰਹੇ ਨੇ।
BSF ने हमें रात को ही परमिशन कर दिया था भी कल सुबह से लेके दो दिन के लिए कਣਕ जो रहती है काट लो। जे कਣਕ काटी है तो जो अ, पशुओं के लिए तूड़ी बनानी पड़ पड़ी है वो बना लो। एक दो दिन दो दिन का टाइम दिया उन्होंने भी ਸਾਨੂੰ ऊपर से मजबूरी आई है तो कोई बात नहीं, हम BSF के साथ है, खड़े हैं, हम जो भी बोलेंगे।
सर, गुरुद्वारे में Annoucement भी की गई थी?
हाँ, की गई तो कल की शाम को भी की गई थी, अब सुबह भी मैंने कराई Annoucement कि दो दिन में जो भी अपना काम है किसानों को कर लिया जाए।
हाँ जी।
BSF ने बोला भी हम गेट अ, सुबह नौ बजे से लेके शाम छः बजे तक खुले रखेंगे।
सरपंच जी, अ, क्या लगता है आपको दो दिन में फसल की सारी कटाई हो जाएगी?
सर, उम्मीद तो बहुत है, लेकिन एक दो दिन जे बच गया तो एक दिन का और टाइम BSF को हम करेंगे भी, रिक्वेस्ट करेंगे भी दे दो एक दिन का टाइम और।
सरपंच जी, देखा जा रहा है कि जो माहौल खराब किया गया उसको लगता है जंग के आसार भी लग रहे हैं।
सर, जंग तो ऐसे देखो, बेचारे उधर लोग घूमने गए थे, उन्होंने गलत किया काम, इसलिए हम भी बोलेंगे भी बार बार वो करते हैं। हमारे को बहुत इधर गांव में परेशानी तो आती है, लेकिन एक बार जो पाकिस्तान के साथ सरकार को भी ਕਰਾਂਗੇ ਵੀ ਜੋ ਵੀ ਨਿਬੜਦਾ ਇੱਕ ਵਾਰੀ ਇਹਨਾਂ ਨਾਲ ਗੱਲ ਕਰ ਅ, ਹੋਣਾ ਚਾਹੀਦਾ, ਇਹਨਾਂ ਨੂੰ ਸਭ ਕੁਛ ਹੋਣਾ ਚਾਹੀਦਾ ਇਹਨਾਂ ਨੂੰ।
तो आपका गांव सारा BSF के साथ खड़ा है?
हाँ जी।
ठीक। अपना नाम बताकर और कौन से गांव में खड़े हैं आप?
मैं हरदेव सिंह रोड़ा वाला खुर्द का रहने वाला हूँ।
सर, जो फेंसिंग के पार ज़मीन आपकी ज़मीन है?
हाँ, फेंस के पार हमारी ज़मीन है, वहाँ से गाँव गेहूँ ਜਿਹੜੇ कटाए गए हैं, भूसा बनने वाला है। BSF ने बोला भी दो दिन के दो दिन में वो निपटा लो, दो नहीं तो तीन दिन में निपटाया जाएगा। वो निपट जाए तो BSF के हम साथ हैं कि अपने गेट ਜਿਹੜੇ वो बंद कर ले, ठीक है। बाकी जो भी कुछ जैसे भी होगा, BSF फौज आर्मी जैसे करेगी, हम देश के साथ हैं, जैसे चलेगा वैसे ठीक है।
कैसे हालात देख रहे हैं आप जो BSF की ओर से जो कहा जा रहा है?
हालात ते देखो, वैसे कश्मीर में तो बहुत गलत होया, उस उसके बारे में देखा जाए तो एक बार पाकिस्तान के साथ निपट रहना ही अच्छा है।